ਮੇਰਾ ਨਾਂ ਅੰਜੂ ਹੈਗਾ ਜੇ ਤੇ ਮੁੰਡੇ ਦਾ ਨਾਮ ਬਲਵੀਰ, ਪਿੰਡ ਪੱਕੀ ਤੇ ਜ਼ਿਲ੍ਹਾ ਮੁਕਤਸਰ ਜੇ ਤੇ ਮਲੋਟ ਤਹਿਸੀਲ ਲੱਗਦੀ ਸਾਨੂੰ। ਤੇ ਇਹ ਨੌਵੇਂ ਮਹੀਨੇ ਦੀ ਨੌ ਤਰੀਕ ਦਾ ਗੁੰਮ ਹੈ ਤੇ ਅਸੀਂ ਬਹੁਤ ਲੱਭਣ ਡੇ ਆ ਤੇ ਹਲੇ ਤੱਕ ਸਾਡੇ ਮੁੰਡੇ ਦਾ ਕੋਈ ਪਤਾ ਨਹੀਂ ਲੱਗਣ ਡਿਆ। ਅੰਮ੍ਰਿਤਸਰ ਗਏ ਆ ਤੇ ਉੱਥੋਂ ਮੈਨੂੰ ਕਹਿੰਦਾ, ਮੰਮੀ ਮੈਂ ਆਉਣਾ ਹੈ। ਉਸ ਤੋਂ ਬਾਅਦ ਇਹ ਆਇਆ ਨਹੀਂ। ਬਕੂਲਪੁਰਾ ਤੇ ਅੰਮ੍ਰਿਤਸਰ ਵੱਲੇ ਸਬਜ਼ੀ ਮੰਡੀ ਦੇ ਕੋਲ ਬਕੂਲਪੁਰਾ ਲੱਗਦਾ, ਉੱਥੋਂ ਮੈਨੂੰ ਇੰਨੀ ਗੱਲ ਕਹਿ ਕੇ ਗਿਆ, ਮੁੰਡਾ ਵਾਪਸ ਨਹੀਂ ਆਇਆ। ਅਸੀਂ ਬਹੁਤ ਲੱਭਦੇ ਪਏ ਹਾਂ, ਹਲੇ ਤੱਕ ਮੁੰਡੇ ਦੀ ਕੋਈ ਭਾਲ ਨਹੀਂ ਹੋਈ। ਸਾਨੂੰ ਤਿੰਨ ਮਹੀਨੇ ਹੋ ਗਏ ਜੇ, ਨੌਵੇਂ ਮਹੀਨੇ ਦੀ ਨੌ ਤਰੀਕ ਦਾ ਗਵਾਚਾ ਹੈ ਤੇ ਇਹ ਨੌ ਨੂੰ ਤਿੰਨ ਮਹੀਨੇ ਹੋ ਗਏ ਜੇ ਤੇ ਉੱਪਰ ਚਾਰ ਦਿਨ ਹੋ ਗਏ, ਮਤਲਬ ਚੌਥਾ ਮਹੀਨਾ।
ਕੋਈ ਕੋਈ ਕਿਸ ਤਰ੍ਹਾਂ ਦੀ?
ਹਲੇ ਤੱਕ ਕਿਸੇ ਨੇ ਨਹੀਂ ਦੱਸਿਆ ਇਹਦੇ ਬਾਰੇ। ਜਿਹਨੂੰ ਵੀ ਬੇਨਤੀ ਇਹ ਆ ਕੀਤੀ ਜਾਂਦੀ ਹੈ ਕਿ ਲੱਭਦਾ ਹੈ ਤਾਂ ਸਾਨੂੰ ਫੋਨ ਲਾ ਕੇ ਦੱਸਣ।
ਕੰਮ ਕੀ ਕਰਦਾ ਸੀ ਤੁਹਾਡਾ?
ਕੰਮ ਮਿਸਤਰੀਆਂ ਨਾਲ ਦਿਹਾੜੀ ਕਰਦਾ, ਮਜ਼ਦੂਰੀ, ਮੇਰੇ ਘਰ ਵਾਲੇ ਦੇ ਨਾਲ।
ਕਿੰਨੀ ਕੁ ਉਮਰ ਹੈ ਜੀ ਮੁੰਡੇ ਦੀ?
ਅਠਾਰਾਂ ਸਾਲ ਦਾ ਜਿਹਾ ਬਲਵੀਰ। ਅੰਮ੍ਰਿਤਸਰ ਜਾਂਦੀ, ਅੱਠੀ ਦਿਨੀ ਅੱਠੀ ਦਿਨੀ ਗੇੜਾ ਕੱਢਦੀ ਹਾਂ, ਕੋਈ ਦੱਸਦਾ ਹੀ ਨਹੀਂ ਇਹਦੇ ਬਾਰੇ ਮੈਨੂੰ। ਤੇ ਜੇ ਸਿਆਣਿਆਂ ਕੋ ਜਾਈਦਾ ਤਾਂ ਉਹ ਕੋਈ ਕਹਿ ਦਿੰਦਾ ਇਹਨਾਂ ਦੀ ਡੈਥ ਹੋਈ ਹੈ। ਡੈਥ ਦੂਥ ਨਹੀਂ, ਮੇਰਾ ਦਿਲ ਅੰਦਰੋਂ ਕਹਿੰਦਾ ਮੇਰਾ ਬੇਟਾ ਜਿੰਦਾ ਹੈ। ਮੈਨੂੰ ਤੇ ਇਹ ਹੈ ਜੀ, ਮੈਨੂੰ ਤੇ ਸ਼ੱਕ ਥੋੜਾ ਇਹ ਪੈਣ ਡਿਆ ਹੈ ਕਿ ਕਿਸੇ ਦੇ ਹੱਥਾਂ 'ਚ ਆ ਗਿਆ ਤਾਂ ਉਹ, ਮੈਂ ਤਾਂ ਬੇਨਤੀ ਇਹ ਕੀਤੀ ਜਾਊਗੀ, ਹੱਥਾਂ ਤੇ ਚੜ ਗਿਆ, ਕੋਈ ਛੱਡਣ ਨਹੀਂ ਡਿਆ ਇਹਨੂੰ। ਤੇ ਜਿਹਨੂੰ ਵੀ ਮੈਂ ਫੋਨ ਮੈਨੂੰ ਲਾਉਣ, ਮੇਰਾ ਨੰਬਰ ਲੈ ਲੈਣ, ਦੇਣ ਲੱਗੀ ਹਾਂ ਤੇ ਲਾਇਆ ਜਾਵੇ। ਬੜੀ ਬੇਨਤੀ, ਮੇਰੇ ਕੋਲ ਜੇਰਾ ਨਹੀਂ ਹੁੰਦਾ, ਮੇਰਾ ਇਕੱਲਾ ਇਕੱਲਾ ਬੇਟਾ ਅਠਾਰਾਂ ਸਾਲ।